ਹੈਲੋ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਸੀਂ ਖੜੇ ਹਾਂ ਪਿੰਡ ਸਤੌਜ। ਪਿੰਡ ਡੁੱਬਦਾ ਸੀ ਬਾਈ, ਇੱਧਰ ਡਰੇਨ ਪੱਟ ਰਹੇ ਸੀਗੇ, ਮੁਲਾਜ਼ਮਾਂ ਨੇ ਆ ਕੇ ਰੋਕੀ ਹੈਗੀ ਜੇਸੀਬੀ। ਕਹਿੰਦੇ ਵੀ ਸਾਨੂੰ ਆਗਿਆ ਲੈਣੀ ਪਊਗੀ। ਜਿਹੜੇ ਪਿੱਛੇ ਹੋਰ ਪਿੰਡਾਂ ਨੇ ਰੋਡ ਪੱਟਦੇ, ਸੜਕਾਂ ਪੱਟਦੀਆਂ, ਉਹਦੀ ਆਗਿਆ ਕਿਸੇ ਨੇ ਲਈ ਨਹੀਂ। ਸਾਡਾ ਪਿੰਡ ਸਤੌਜ ਮੁੱਖ ਮੰਤਰੀ ਦਾ ਪਿੰਡ ਆ, ਸਾਡੇ ਪਿੰਡ ਦੇ ਦੀ ਭੁਗਦੀ ਨਹੀਂ ਹੈਗੀ ਬਾਈ ਕਿਸੇ ਦੀ। ਹੈ ਅਸੀਂ ਕੀ ਮੁੱਖ ਮੰਤਰੀ ਨੂੰ ਚੱਟਾਂਗੇ ਅਸੀਂ? ਹੈ ਸਾਰੇ ਪਿੱਟ ਕੇ ਗਏ, ਸਾਡੇ ਪਿੰਡ Bhagwant Mann ਦੀ ਵੀ ਨਹੀਂ ਚੱਲਦੀ ਬਾਈ। ਦੇਖੋ, ਧਰਮਾ ਥਾਣੇ 'ਚ ਨਹੀਂ ਚੱਲਦੀ ਹੈਗੀ। ਹੈ ਆ ਸਾਡੇ ਬਾਰੀ ਕਹਿੰਦੇ ਅਸੀਂ ਆਗਿਆ ਲੈਣੀ ਆ, ਕੀ ਗੱਲ ਹੈ?
ਉਹਨਾਂ ਨੇ ਬਣਾ ਇਹਨਾਂ ਨੇ।
ਹੁਣ ਲਓ ਅੱਗ ਆ ਖੜੇ ਨੇ ਸਬ ਇੰਸਪੈਕਟਰ ਸਾਹਿਬ, ਇਹਨਾਂ ਨੇ ਰੋਕੀ ਆ। ਹੈ ਜੀ, ਆ ਦੇਖੋ ਕੀ ਗੱਲਬਾਤ ਆ, ਜਿਹੜੀ ਪਹਿਲਾਂ ਉਧਰ ਪੱਟੀਆਂ ਗਈਆਂ ਨੇ ਕਿਸੇ ਦਾ ਆਉਣੀ ਆ, ਸਰ ਨੇ ਰੋਕ ਰਿਹਾ।
ਮਨਜ਼ੂਰੀ ਇਹਨਾਂ ਨੇ ਦਵਾਈਆਂ ਨੇ।
ਓ ਬਾਈ, ਓਏ ਇੱਕ ਮਿੰਟ ਗੱਲ ਸੁਣੋ, ਫਿਰ ਤੁਹਾਨੂੰ ਮੁੱਖ ਮੰਤਰੀ ਦਾ ਸਤੌਜ ਦਾ ਕੀ ਕੀ ਫਾਇਦਾ ਦੱਸੋ ਯਾਰ। ਓ ਯਾਰ ਇੱਕ ਮਿੰਟ, ਉੱਥੇ ਯਾਰ।
ਇੱਕ ਮਿੰਟ ਗੱਲ ਸੁਣ, ਮੈਂ ਕਿਹੜਾ ਤੁਹਾਡੇ ਤੂੰ ਕਿਉਂ ਕਰੀ ਜਾਣਾ ਓਏ? ਤੂੰ ਕੱਲ ਉੱਥੇ ਗਿਆ ਨਹੀਂ ਤੂੰ?
ਕਿੱਥੇ ਨਹੀਂ ਗਿਆ?
ਉੱਥੇ ਤੋਂ ਬੰਦੇ ਉਦੋਂ ਪੜਦੇ ਸੀ।
ਕਿੱਥੇ ਕਿੱਥੇ ਨਹੀਂ ਹੈ?
ਬੋਲੇ ਤੂੰ ਮੇਰੇ ਮਗਰ ਉੱਥੇ?
ਕਿੱਥੇ?
ਉੱਥੇ ਨਾਲੇ ਤੇ।
ਹੈਲੋ, ਸਾਰੇ ਬੋਲੇ ਨੇ ਯਾਰ।
ਮੈਂ ਕਹਿੰਦਾ ਮੈਂ ਤਾਂ ਕੋਈ ਉਹ ਕਰੀ ਜਾਂਦਾ ਇਹ ਕਿ ਮਤਲਬ ਮੈਂ ਤੇ ਦੇਣਾ ਤੇਰਾ ਕੁਛ ਨਹੀਂ। ਮੈਂ ਕੱਲ ਉੱਥੇ ਬੰਦ ਮੰਗ ਰਹੀ ਉੱਥੇ ਕੋਲੇ।
ਪ੍ਰਸ਼ਾਸਨ ਰੋਕ ਰਿਹਾ ਬਾਈ, ਕਰਾਓ। ਹਾਂ, ਕਾਹਦੇ ਵਾਸਤੇ ਰੋਕੀ ਆ? ਹੁਣ ਲੋਕਾਂ ਵਾਸਤੇ ਆਗਿਆ ਨਹੀਂ ਹੈਗੀ। ਮੁੱਖ ਮੰਤਰੀ ਦੇ ਪਿੰਡ ਦਾ ਕੀ ਫਾਇਦਾ ਹੋਇਆ ਹੈ? ਨਹੀਂ, ਕੱਲ ਕਿੱਥੇ ਦੀ ਐਸਡੀਐਮ ਦੀ? ਸਾਡੇ ਪਿੰਡ ਡਿਪਟੀ ਮਹਿਕਮਾ ਐਸਡੀਐਮ ਹੈ, ਕੋਈ ਹੱਲ ਨਹੀਂ ਹੋਇਆ। ਧਰਮਗੜ੍ਹ ਦੇ ਨੂੰ ਕਹਿੰਦੇ ਖੋਲੋ, ਅਸੀਂ ਪੰਜ ਜਾਣੇ ਬੰਦ ਕਰਾ ਕੇ ਆਇਆਂਗੇ। ਪੰਜ ਜਾਣੇ ਬੰਦ ਕਰਾ ਕੇ ਆਏ ਅਸੀਂ ਨੇ। ਉਹ ਚਲਾਓ ਯਾਰ, ਯਾਰ ਪਾਪਾ ਬਾਪ ਪੱਟਾਂਗੇ ਯਾਰ, ਚਲਾਓ, ਕੋਈ ਆਗਿਆ ਨਹੀਂ ਲੈਣੀ ਯਾਰ।
ਜਿਹਨੇ ਰੋਕੀ ਆ ਉਹਨੂੰ ਕਹੋ ਯਾਰ,
ਉਹ ਫਿਰ ਇਹਨਾਂ ਦੀ ਵੀਡੀਓ ਬਣਾ ਰਿਹਾ।
ਫਿਰ ਇਹ ਤਾਂ ਇਹਨੂੰ
ਇਹਨੂੰ ਤਾਂ ਕਿਹਾ ਨਹੀਂ ਕੁਛ, ਤੈਨੂੰ ਕਿਹਾ ਕੁਛ? ਮੈਂ ਕਰਿਆ ਨਹੀਂ।
ਇਹਨੂੰ ਗੱਲ ਤਾਂ ਕਰ ਲੈਣੀ।
ਹੁਣ ਨੂੰ ਤਾਂ ਫੋਨ ਲੱਗ ਜਾਂਦਾ ਹੁਣ ਨੂੰ ਤਾਂ। ਕਿਹਨੇ ਆਗਿਆ ਲੈ ਲਈ? ਕੋਈ ਆਗਿਆ ਨਹੀਂ ਲੈਂਦਾ, ਕੋਈ ਹੋਰ ਨਹੀਂ ਲੈਂਦਾ। ਓਏ ਉਹਦੇ ਮਗਰ ਪਈ ਤਾਂ ਇਹਨੇ ਆ।
ਪ੍ਰਸ਼ਾਸਨ ਗੰਦ ਪਾ ਰਿਹਾ।
ਬਈ ਮੁੱਖ ਮੰਤਰੀ ਹੋਣ ਦੇ ਨਾਂ ਤੇ ਵੀ ਸਾਡੇ ਪਿੰਡ ਦੀ ਕੋਈ ਸੁਣਵਾਈ ਨਹੀਂ ਹੈਗੀ ਬਈ। ਕੀ ਕਰੋਗੇ? ਸਾਡੇ ਪਿੰਡ ਦੇ ਵੀ ਮੁੱਖ ਮੰਤਰੀ ਹੋਣ ਦੇ ਨਾਂ ਤੇ ਵੀ ਕੋਈ ਸੁਣਵਾਈ ਨਹੀਂ। ਦੇਖੋ ਸਾਰੇ ਲੋਕ ਹੋਣੇ ਕਿਉਂ ਰੋਕ ਰਹੇ ਨੇਗੇ? ਕੀ ਗੱਲਬਾਤ ਹੈ? ਆ ਗਿਆਨਮਾਨ ਉਰੋਂ ਆ ਕੇ ਮੁੜ ਕੇ ਗਿਆ ਬਈ। ਕਿੱਥੇ ਆ ਗਿਆਨਮਾਨ? ਕਿੱਥੇ ਆ ਗਿਆਨਮਾਨ? ਉਰੇ ਗੇੜਾ ਦੇ ਕੇ ਮੁੜ ਗਿਆ। ਉਹ ਕੀ ਕਰਕੇ ਗਿਆ ਬਾਈ? ਕੁਛ ਨਹੀਂ ਕਰਕੇ ਗਿਆ ਹੈ। ਫੋਟੋਆਂ ਖਿੱਚ ਕੇ ਲੈ ਜਾਂਦੇ ਨੇ। ਕੱਲ ਡਿਪਟੀ ਮੈਡਮ ਫੋਟੋਆਂ ਖਿੱਚ ਕੇ ਲੈ ਗਈ।
ਆਪਦੀ ਪਾਈਪਲਾਈਨ ਦਾ
ਹੈਂ? ਆਪਦੀ ਪਾਈਪਲਾਈਨ ਦਾ ਮਾਰਾ ਆਇਆ ਸੀ, ਮੇਰੀ ਪਾਈਪਲਾਈਨ ਨਾ ਪੱਟੀ ਜਾਵੇ। ਉਰੇ ਆ ਕੇ ਮੁੜ ਗਿਆ ਬਈ ਉਹ। ਕੀ ਗੱਲਬਾਤ ਹੈ ਇੱਥੇ?
ਹੈ? ਜੇਸੀਬੀ ਚਲਾਓ, ਰੋਕੋ ਜਿਹੜਾ ਰੋਕਦਾ ਬਈ। ਚਲਾਓ, ਇਹ ਕਈਆਂ ਨਾਲ ਪੱਟਾਂਗੇ ਨਹੀਂ। ਪੱਟੋ। ਆਪਣਾ ਸੀਐਮ ਦੇ ਪਿੰਡ ਵਾਸਤੇ ਭੈਣ ਦੀ ਬੁੱਧੀ ਆਗਿਆ ਲੈਣੀ ਪਊਗੀ ਹੈ? ਸੀਐਮ ਦੇ ਪਿੰਡ ਵਾਸਤੇ ਆਗਿਆ ਨਹੀਂ, ਆਗਿਆ ਲੈ ਲਓ।
ਆ ਸਾਰੀਆਂ ਸੜਕਾਂ
ਪੱਟੋ, ਪੱਟੋ ਯਾਰ, ਸਾਰੀਆਂ ਪੱਟਦੀਆਂ ਯਾਰ।
ਕਣਕਾਂ ਵਾਲੀ, ਵਾਲੀ, ਸਾਰੀਆਂ ਸੜਕਾਂ ਪੱਟੀਆਂ ਪਈਆਂ ਨੇ।
ਪੱਟੋ ਯਾਰ। ਕੀ ਗੱਲ ਹੈ ਇਹ?
ਰਾਤ ਦੇ ਰਾਤ ਬੜਿਆ ਕੇ ਤੌਰ ਤੇ ਪਿੰਡ ਡੁੱਬਣ ਤੇ ਹੋ ਰਿਹਾ।
ਆ ਚਲਾਤੀ ਬਈ, ਕਿਸੇ ਦੀ ਆਗਿਆ ਤੋਂ ਬਗੈਰ ਹੀ ਚਲਾਈ ਆ ਨਾਲੇ।
ਆਪ ਚਲਾਈ ਅਸੀਂ ਨੇ ਦਮ ਤੇ।
ਆ।